ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਪਰਮਾਤਮਾ ਦਾ ਸ਼ੁਕਰ। ਪਰਮਾਤਮਾ ਦਾ ਸ਼ੁਕਰ ਕਰੋ। ਸ਼ੁਕਰਾਨੇ ਵਿੱਚ ਬਹੁਤ ਤਾਕਤ ਹੁੰਦੀ ਹੈ। ਰੋਜ਼ਾਨਾ ਸ਼ੁਕਰਾਨਾ ਕਰੋ। ਮੇਰੇ ਪਰਮ ਪਿਤਾ ਪਰਮਾਤਮਾ, ਤੇਰਾ ਕੋਟ ਕੋਟ ਧੰਨਵਾਦ। ਮੇਰੇ ਹੱਥਾਂ ਨੂੰ ਫੜਨ ਲਈ, ਮੇਰੇ ਸਿਰ ਤੇ ਹੱਥ ਧਰਨ ਲਈ ਤੇਰਾ ਧੰਨਵਾਦ। ਮੁਸ਼ਕਲ ਚਾਹੇ ਕਿੰਨੀ ਵੀ ਵੱਡੀ ਹੋਵੇ, ਬਿਲਕੁਲ ਪਰੇਸ਼ਾਨ ਨਾ ਹੋਵੋ, ਕਿਉਂਕਿ ਜਿੱਥੋਂ ਸਾਡੇ ਤਾਕਤ ਖਤਮ ਹੁੰਦੀ ਹੈ, ਉੱਥੇ ਪਰਮਾਤਮਾ ਦੀ ਤਾਕਤ ਸ਼ੁਰੂ ਹੁੰਦੀ ਹੈ। ਸਾਨੂੰ ਪਰਮਾਤਮਾ ਦੇ ਸਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਜਿਸ ਨੇ ਸਾਨੂੰ ਮਨੁੱਖਾ ਜਨਮ ਦੇ ਨਾਲ ਨਾਲ ਇੱਕ ਤੰਦਰੁਸਤ ਸਰੀਰ ਵੀ ਦਿੱਤਾ ਹੋਇਆ ਹੈ। ਨਹੀਂ ਤਾਂ ਉਹਨਾਂ ਲੋਕਾਂ ਨੂੰ ਮਿਲ ਲਵੋ ਜਿਨ੍ਹਾਂ ਕੋਲ ਸਰੀਰ ਦੇ ਕਿਸੇ ਨਾ ਕਿਸੇ ਅੰਗ ਦੀ ਕਮੀ ਹੈ, ਜਿਵੇਂ ਜਿਨ੍ਹਾਂ ਕੋਲ ਅੱਖਾਂ ਨਹੀਂ, ਲੱਤਾਂ ਨਹੀਂ, ਹੱਥ ਪੈਰ ਨਹੀਂ, ਬਾਹਾਂ ਨਹੀਂ ਅਤੇ ਤੰਦਰੁਸਤ ਸਰੀਰ ਨਹੀਂ। ਤੁਹਾਨੂੰ ਆਪਣੇ ਆਪ ਉਸ ਦੀ ਕੀਮਤ ਪਤਾ ਲੱਗ ਜਾਵੇਗੀ। ਇੰਨਾ ਕੁਝ ਹੁੰਦੇ ਹੋਏ ਵੀ ਅਸੀਂ ਆਪਣੀ ਜ਼ਿੰਦਗੀ ਦਾ ਬਹੁਤ ਹਿੱਸਾ ਨਿਰਾਸ਼ਾ ਵਿੱਚ ਗੁਜ਼ਾਰਦੇ ਹਾਂ। ਉਸ ਵੱਲੋਂ ਦਿੱਤੀਆਂ ਗਈਆਂ ਦਾਤਾਂ ਬਦਲੇ ਉਸ ਦਾ ਸ਼ੁਕਰਾਨਾ ਕਰਨ ਦੀ ਬਜਾਏ ਉਸ ਨੂੰ ਸ਼ਿਕਾਇਤਾਂ ਹੀ ਕਰਦੇ ਰਹਿੰਦੇ ਹਾਂ। ਗੁਰਬਾਣੀ ਵਿੱਚ ਵੀ ਲਿਖਿਆ ਹੈ, ਦਸ ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾਵੇ। ਏਕ ਭੀ ਨਾ ਦੇ ਦਸ ਭੀ ਹਰ ਲੈ, ਤੋ ਮੂੜਾ ਕਿਉ ਕਿਆ ਕਰੇ। ਸੋ ਜੋ ਕੁਝ ਉਸਨੇ ਦਿੱਤਾ ਹੈ, ਇਹ ਸਾਰਾ ਕੁਝ ਸਾਡੀ ਸਮਰੱਥਾ ਦੇ ਬਾਹਰ ਹੈ ਅਤੇ ਇਸ ਲਈ ਸਦਾ ਉਸ ਦਾ ਸ਼ੁਕਰ ਕਰਦੇ ਰਹੋ ਅਤੇ ਕਹੋ ਕਿ ਹੇ ਪਰਮਾਤਮਾ, ਮੈਂ ਮੰਗਣਾ ਨਹੀਂ ਜਾਣਦਾ, ਪਰੰਤੂ ਤੂੰ ਦੇਣ ਦੀ ਹਰ ਅਦਾ ਜਾਣਦਾ ਹੈ, ਪਰੰਤੂ ਤੂੰ ਦੇਣ ਦੀ ਹਰ ਅਦਾ ਜਾਣਦਾ ਹੈ। ਧੰਨਵਾਦ।